ਦੇਖਣ ਦੇ ਵਾਸਤੇ ਬੜੇ ਸ਼ੁਭ ਉਹਨਾਂ ਦੇ
ਦੇਖਣ ਮੈਂ ਸੁਭ ਅੰਗ ਉਤੰਗ
ਅੰਗ, ਉਹਨਾਂ ਦੇ ਅੰਗ ਪੈਰ ਸ਼ੁਭ ਨੇ, ਚੰਗੇ ਨੇ, ਸੁੰਦਰ ਨੇ।
ਉਤੰਗ ਤੁਰਾ ਕਰ ਤੇ
ਤੁਰੇ ਬੜੇ ਸਜੇ ਹੋਏ ਨੇ, ਤੁਰੇ ਘੋੜੇ
ਕਰ ਤੇਜ ਧਰਾ ਪਰ ਧਾਏ।
ਤੇਜ਼ ਕਰਕੇ ਘੋੜਿਆਂ ਨੂੰ ਧਰਤੀ ਤੇ ਆ ਗਏ, ਮੈਦਾਨ ਚ ਆ ਗਏ।
ਧੂਰ ਉੱਡੀ ਤਬ ਤਾਂ ਛਿਨ ਮੈਂ ਤੇ ਕੇ ਕਣਤਾ ਕਣ ਤਾ ਪਗ ਸੋ ਲਪਟਾਏ।
ਧੂੜ ਉੱਡੀ ਤਬ ਤਾ ਛਿਣ ਮੈਂ, ਛਿਣ ਦੇ ਵਿੱਚ ਧੂੜ ਉੱਡ ਗਈ, ਉੱਡਣ ਲੱਗੀ। ਤੇ ਕੇਕਣ ਕਾ ਪੱਗ ਸੋ ਲਪਟਾਏ, ਘੋੜਿਆਂ ਦੇ ਘੋੜਿਆਂ ਦੇ ਪੈਰਾਂ ਨਾਲ ਉਹਨਾਂ ਦੇ ਜਿਹੜੇ ਤਿਣਕੇ ਵੱਜਦੇ ਨੇ ਨਾ ਧੂੜ ਦੇ, ਉਹ ਇਉਂ ਲੱਗਦੇ ਨੇ ਮੈਨੂੰ, ਦਸਮ ਪਾਤਸ਼ਾਹ ਕਹਿੰਦੇ ਜਿਵੇਂ
ਠੌ ਠੌਰ ਅਡੀਟ ਕੇ ਜੈ ਕਰਵੇ,
ਜਿਵੇਂ ਜਿਹੜੀ ਜਗ੍ਹਾ ਮਨ ਨੇ ਦੇਖੀ ਨਹੀਂ ਨਾ ਹੈਗੀ, ਉਹਨੂੰ ਦੇਖਣ ਨੂੰ ਭੱਜਦਾ ਹੈ। ਘੋੜਿਆਂ ਦੇ ਪੈਰਾਂ ਨਾਲ ਵੱਜ ਕੇ ਮਨ ਹੋਰ ਤੇਜ਼ ਰਫ਼ਤਾਰ ਫੜ ਲੈਂਦੇ ਨੇ, ਜਿਵੇਂ ਕਣਕੇ ਮਨ ਐਂ ਫੜ ਰਿਹਾ ਤੇਜ਼ ਰਫ਼ਤਾਰ, ਉਹ ਤੇਜ਼ ਆ ਰਹੇ ਨੇ। ਉਹ ਜਗ੍ਹਾ ਦੇਖਣ ਨੂੰ ਉਹਨਾਂ ਦੇ ਮਨ ਉਤਾਵਲੇ ਨੇ ਜਿਹੜੀ ਕਦੇ ਦੇਖੀ ਨਹੀਂ ਉਹਨਾਂ ਨੇ।
ਮਨ ਕਾਹਲੇ ਪਏ।
ਜਿਹੜਾ ਸੱਚਖੰਡ ਦਾ ਦਰਸ਼ਨ ਹੋਇਆ ਨਹੀਂ ਨਾ ਉਹਨਾਂ ਨੂੰ, ਉਹਨਾਂ ਦੇ ਮਨ ਐ ਉਤਾਵਲੇ ਨੇ ਵੀ ਛੇਤੀ ਦਰਸ਼ਨ ਕਰੀਏ ਜਾ ਕੇ। ਉਹ ਜੰਗ ਨੂੰ ਨਹੀਂ ਜਾ ਰਹੇ, ਅਡੀਠ ਜਗ੍ਹਾ ਦੇਖਣ ਵਾਸਤੇ ਜਾ ਰਹੇ ਨੇ।
ਠੌਰ ਅਡੀਟ ਕੇ ਜੇ ਕਰਵੇ, ਕਹਿ
ਠੌਰ ਅਡੀਠ ਹੈ, ਨਾ ਦੇਖੀ ਹੋਈ ਜਗ੍ਹਾ ਦੇਖਣ ਵਾਸਤੇ ਮਨ ਕਾਹਲੇ ਨੇ ਉਹਨਾਂ ਦੇ,
ਕਹਿ ਤੇਜ ਮਨੋ ਮਨ ਸੀਖਣ ਆਏ।
ਹੋਰ ਤੇਜ਼ ਹੋ ਕੇ ਮਨ ਸਿੱਖਣ ਆਏ ਨੇ ਵੀ ਛੇਤੀ ਸਿੱਖ ਲਈਏ, ਜਲਦੀ ਇਹ ਜਗ੍ਹਾ ਦਾ ਦਰਸ਼ਨ ਕਰ ਲਈਏ।
ਦੋਹਰਾ।
ਹੁਣ ਇੱਥੋਂ ਪਤਾ ਲੱਗਦਾ ਵੀ ਕੀ ਗੱਲ ਹੈ, ਗੱਲ ਕੀ ਗੱਲ ਕੀ ਹੈ। ਗੱਲ ਹੈ ਗਿਆਨ ਚਰਚਾ ਦੀ। ਜਗ੍ਹਾ ਜਗ੍ਹਾ ਪਈ ਹੈ ਗੱਲ ਤਾਂ, ਜਗ੍ਹਾ ਜਗ੍ਹਾ ਪਈ ਹੈ ਗੱਲ ਤਾਂ। ਜੇ ਇਹਨੂੰ ਵੀ ਹੁਣ ਉਹੀ ਜੰਗ ਕਹੀ ਜਾਓ ਤਾਂ ਉਹ ਤੋਂ ਬੜਾ ਮੂਰਖ ਤਾਂ ਕੋਈ ਹੋਰ ਹੋ ਨਹੀਂ ਸਕਦਾ। ਪੰਡਤ ਤੱਕ ਅਠਾਈ ਮੂਰਖ। ਇਹ ਦੁਰਗਾ ਸਪਤਸਤੀ ਆਲਰੇਡੀ ਪਈ ਹੈ, ਇਹੀ ਲਿਖੀ ਹੋਈ ਆ ਤਾਂ ਬਿਲਕੁਲ ਸਾਡੀ ਕਾਪੀ ਹੈ ਸਾਡੇ ਕੋਲ। ਇਹ 'ਚ ਵੀ ਇਹੀ ਗੱਲ ਹੈ, ਔਰ ਜਾਣ ਕੇ ਅਰਥ ਬਦਲੇ ਹੋਏ ਨੇ ਵਿਦਵਾਨਾਂ ਨੇ, ਪੰਡਤ ਨੇ। ਉਹ ਤਾਂ ਦਿਖਾਇਆ ਵੀ ਇਹਨਾਂ ਕੋਲ ਇਹੀ ਗੱਲ ਸੀ ਨਿਰਾਕਾਰ ਦੀ, ਇਹ ਅਰਥ ਬਦਲੇ ਨੇ ਪੰਡਤ ਨੇ। ਪੰਡਤ ਦੇ ਜਿਹੜੇ ਸਿਮਰਤ ਸ਼ਾਸਤਰ ਨੇ ਉਹ ਝੂਠੇ ਕੀਤੇ ਨੇ, ਨਹੀਂ ਝੂਠ ਹੈ ਇਹ, ਵੇਦ ਤੇ ਆਧਾਰਿਤ ਹੈ ਗੱਲ। ਇਹ ਸਾਰੀ ਗੱਲ ਵੇਦ ਤੇ ਆਧਾਰਿਤ ਹੈ, Gurmat Gurmat ਅਨੁਸਾਰ ਹੈ। ਇਹ ਤਾਂ ਲੈ ਲਈ ਵਿੱਚ, ਸ਼ਾਸਤਰ ਨਹੀਂ ਲੈ ਸਕਦੇ ਵਿੱਚ, ਇਹ ਵੇਦ ਤੇ ਆਧਾਰਿਤ ਹੈ ਤਾਂ ਲਈ ਹੋਈ ਹੈ। ਇਹ ਜੇ ਦੁਰਗਾ ਸਪਤਸਤੀ ਦੀ ਬੜੀ ਇੱਜ਼ਤ ਹੈ ਹਿੰਦੂਆਂ ਦੇ ਵਿੱਚ, ਦੁਰਗਾ ਸਪਤਸਤੀ ਦੇ ਪਾਠ ਦੀ ਬਹੁਤ ਜ਼ਿਆਦਾ ਇੱਜ਼ਤ ਹੈ। ਜਗਰਾਤੇ ਕੀ ਕਰਦੇ ਨੇ? ਜਗਰਾਤਾ ਕੀ ਹੈ? ਜਿੱਥੇ ਰਾਤ ਹੈ ਉਹ ਜੋ ਜਾਗਣਾ, ਜਗਰਾਤੇ ਦਾ ਮਤਲਬ ਹੈ। ਗੱਲ ਤਾਂ ਉਹੀ ਹੈ। ਹੁਣ ਇਹਨਾਂ ਨੇ ਤਾਂ ਉਹ ਰਾਤ ਬਣਾ ਲਈ ਵੀ ਆ ਜਾਗਦੇ ਰਹਿਣਾ ਸਾਰੀ ਰਾਤ।
ਹੁਣ ਜੇ ਅਰਥਾਂ ਦੇ ਅਨਰਥ ਕਰ ਲਈਏ, ਬਸ ਗੱਲ ਉੱਥੇ ਹੀ ਰਹਿ ਗਈ ਨਾ ਫਿਰ। ਵੀ ਸਾਰੀ ਰਾਤ ਜਾਗਦੇ ਕੱਟਣਾ ਵੀ ਸੌਣਾ ਨਹੀਂ ਹੈ। ਸਾਡੇ ਕੀ ਕਰ ਲਏ ਉਹਨਾਂ ਨੇ?
ਰੈਣ ਸਬਾਈ।
ਰਹਿਣ ਸਬਾਈ Kirtan ਕਰ ਲਿਆ ਸਾਰੀ ਰਾਤ,
ਜਗਰਾਤਾ ਹੀ ਉਹ ਵੀ।
ਉਹ ਵੀ ਜਗਰਾਤਾ ਹੀ ਹੈ।
ਰੈਣ ਸਬਾਈ Kirtan.
ਗੱਲ ਆ ਸੀ ਜਿਹੜੀ ਰਾਤ ਦੇ ਵਿੱਚ ਸਾਨੂੰ ਅਗਿਆਨਤਾ ਦੀ ਰਾਤ ਲੰਘ ਜਾਣੀ ਹੈ ਸਾਰੀ ਜ਼ਿੰਦਗੀ, ਸੁੱਤਿਆਂ ਰਹਿਣ ਬਿਹਾਣੀ, ਗੁਰ ਕਿਰਪਾ ਤੇ ਸੇ ਜਨ ਜਾਗੇ ਜਿਨ੍ਹਾਂ ਹਰ ਮਸਿਆ ਮਨ ਵਸਿਆ ਬੋਲੇ ਅੰਮ੍ਰਿਤ ਬਾਣੀ, ਐਂ ਜਾਗਣਾ ਸੀ। ਸਸਤਾ ਜਿਹਾ ਸੌਦਾ ਬਣਾ ਲਿਆ। ਹਾਂਜੀ।
ਇੱਕ ਰਾਤ ਨਾਲ ਹੀ
ਦੋਹਰਾ।
ਹੂੰ
ਚੰਡ ਕਾਲ ਕਾ ਸਰਵਣ ਮੈਂ ਤਣਕ ਭਣਕ ਸੁਣ ਲੀਨ।
ਚੰਡ
ਕਾਲ ਕਾ ਸਰਵਣ ਮੈਂ
ਕਾਲਕਾ ਸਰਵਣ ਮੈਂ ਜਰਾ ਸਾਰੀ ਭਣਕ ਪੈ ਗਈ ਕਾਲੀ ਦੇ ਅਰ ਚੰਡੀ ਦੇ ਕੰਨ ਚ ਇਹਨਾਂ ਦੀ, ਜਿਹੜੀ ਸ਼ੋਰ ਹੁੰਦਾ ਸੀ ਨਾ ਥੱਲੇ, ਇਹ ਰਾਖਸ਼ ਆਲੇ ਦੁਆਲੇ ਇਕੱਠੇ ਹੋ ਗਏ ਨਾ ਪਹਾੜ ਦੇ ਆ ਕੇ, ਉਹਨਾਂ ਦਾ ਜਦ ਦੇਖਿਆ ਥੋੜਾ ਜਿਹਾ ਰੌਲਾ ਜਿਹਾ ਸੁਣਿਆ,
ਤਣਕ ਭਣਕ ਸੁਣ ਲੀਨ। ਉਤਰ ਸਿੰਘ ਉਤਰ ਸਿੰਗਰ ਗਿਰਰਾਜ ਤੇ ਮਹਾ ਕੋਲਾਹਲ ਮਹਾ ਕੋਲਾਹਲ ਕੀਨ।
ਸਿੰਘ ਰਾਜ ਤੇ ਪਹਾੜ ਦੀ ਚੋਟੀ ਤੋਂ ਉੱਤਰ ਕੇ ਇਹਨਾਂ ਨੇ ਆਪਣਾ ਕੋਲਾਹਲ ਕਰਤਾ, ਰੌਲਾ ਪਾਤਾ ਵੀ ਆ ਜਾਓ, ਅਸੀਂ ਆ ਗਏ ਹਾਂ, ਆ ਜਾਓ ਆ ਜਾਓ ਆ ਜਾਓ, ਅਸੀਂ ਹਾਜ਼ਰ ਹਾਂ, ਤੁਸੀਂ ਵੀ ਦੇਖ ਲਓ ਦੋ ਹੱਥ ਜਿਹੜੇ ਦੇਖਣੇ ਨੇ, ਤੁਸੀਂ ਦੇਖਦੇ ਤੁਹਾਡੇ ਕੋਲ ਕੀ ਹੈ। ਸਾਰੇ ਸਵਾਲ ਤਾਂ ਨਜਿੱਠ ਲਏ ਹੋਲੇ, ਇਹਨਾਂ ਨੇ ਕਿਹੜਾ ਸੁਣੇ ਨੇ, ਉਹੀ ਕਰਨੇ ਨੇ ਇਹਨਾਂ ਨੇ ਆ ਕੇ ਜਿਹੜੇ ਹੋਏ ਹੋਏ ਨੇ। ਨਵੇਂ ਤਾਂ ਹੁੰਦੇ ਹੀ ਨਹੀਂ, ਉਹੀ ਹੁੰਦੇ ਨੇ। ਨਵਾਂ ਤਾਂ ਕੋਈ ਅੱਧਾ ਹੋਊਗਾ ਜੇ ਹੋਇਆ ਸਿਆਣੇ ਕੋਲ ਬਾਅਦ ਚ, ਪਹਿਲਾਂ ਤਾਂ ਸਾਰੇ ਉਹੀ ਹੁੰਦੇ ਨੇ ਨਾ। ਹਾਂਜੀ।
ਸਵਈਆ। ਆਵਤ ਦੇਖ ਕੇ ਚੰਡ ਪ੍ਰਚੰਡ ਕੋ ਕੋਪ ਕਰਿਓ ਮਨ ਮੈਂ ਅਤ ਦਾਨੋ।
ਅੱਧ ਦਾਨੋ, ਦਾਨੋ ਨੇ ਬੜਾ ਕ੍ਰੋਧ ਕੀ ਗੁੱਸਾ ਕੀਤਾ ਆਉਂਦਾ ਦੇਖ ਕੇ, ਰੋਬ ਜਮਾਉਂਦਾ ਨਾ, ਗਾਂ ਨਹੀਂ ਨਾ ਪਤਾ ਵੀ ਕੀ ਹੈ, ਉਹਦੇ ਗਾਹਾਂ ਤੇ ਪਤਾ ਲੱਗੂ ਨਾ, ਇਹ ਗਾਹਾਂ ਤੇ ਆਊ। ਹਾਂਜੀ।
ਨਾਸ ਕਰੋ ਇਹ ਕੋ ਛਿਨ ਮੈਂ ਕਰ
ਕਹਿੰਦਾ ਮੈਂ ਹੁਣ ਇੱਕ ਮਿੰਟ 'ਚ ਕਰ ਦਿੰਦਾ ਨਾਸ ਤੇਰਾ।
ਕਰ ਬਾਣ ਸੰਭਾਰ ਵੱਡੋ ਧਨ ਤਾਨੋ।
ਬੜਾ ਸਾਰਾ ਧਨਖ ਲੈ ਕੇ ਬਾਣ ਤਾਣ ਲਿਆ, ਬੜਾ ਸਾਰਾ ਮੂੰਹ ਅੱਡ ਕੇ ਨਾ ਗੱਲ ਕਹਿੰਦਾ ਉਹ। ਉਹਨੇ ਕੀ ਹੈ ਧਨਖ, ਇਹਦੇ ਕੋਲ ਕੀ ਹੁੰਦਾ, ਇਹਨਾਂ ਦਾ ਧਨਸ ਕਾਹਦਾ ਹੁੰਦਾ?
ਕਾਲੀ ਕੇ
ਕਬੁੱਧ ਦਾ, ਕਬੁੱਧ ਕਮਾਨ ਚੜਾਈ।
ਕਬੂਤ ਕਮਾਨ ਚੜਾਈ।
ਉਧਰ ਜੇ ਧਨਖ ਹੈ ਨਾ ਚੰਡੀ ਕੋਲੋਂ ਕਾਹਦਾ ਧਨਖ ਚੜਾਇਓ ਸੱਤ ਕਾ ਜਾਂ ਸੰਧਾ ਬਾਣ। ਇਹਨੇ ਕਬੁੱਧ ਕਮਾਨ ਚੜਾਈ, ਤੀਰ ਕਾਹਦੇ ਤ੍ਰਿਸ਼ਨਾ ਤੀਰ ਰਹੇ ਘਟ ਪੀਤਰਿਓ ਗੜ ਲਿਓ ਨਾ ਜਾਈ। ਇਹਦੇ ਤ੍ਰਿਸ਼ਨਾ ਦੇ ਤੀਰ ਨੇ, ਉਹ ਤ੍ਰਿਸ਼ਨਾ ਦੇ ਤੀਰ ਇਹ ਸਵਾਲ ਸੀ ਕਰਦਾ ਸੀ ਸਾਰੇ, ਜਿੰਨੇ ਤੀਰ ਛੱਡੇ ਨੇ ਸਭ ਤ੍ਰਿਸ਼ਨਾ ਦੇ ਹੀ ਛੱਡੇ ਨੇ ਨਾ ਰਖਤ ਬੀਜ ਤੇ। ਇਹ ਤ੍ਰਿਸ਼ਨਾ ਦੇ ਤੀਰ ਹੁੰਦੇ ਨੇ, ਤ੍ਰਿਸ਼ਨਾ ਮਾਇਆ ਦੀ ਹੈ, ਉਹ ਤ੍ਰਿਸ਼ਨਾ ਦਾ ਮਾਇਆ ਦੀ ਭੁੱਖ ਹੈ। ਤੂੰ ਮਾਇਆ ਦੀ ਭੁੱਖ ਦੀ ਗੱਲ ਨਾ ਕਰ, ਆਤਮਾ ਦੀ ਭੁੱਖ ਦੀ ਗੱਲ ਕਰ।
ਆਤਮਾ ਦੀ ਭੁੱਖ ਦੀ ਗੱਲ ਕਰ, ਸਰੀਰ ਦੀ ਭੁੱਖ ਦੀ ਗੱਲ ਨਾ ਕਰ। ਤ੍ਰਿਸ਼ਨਾ ਤਾਂ ਸਰੀਰ ਦੀ ਭੁੱਖ ਹੈ, ਮਾਇਆ ਦੀ ਗੱਲ ਹੈ। ਇੱਥੋਂ ਰੋਕਿਆ ਉਹ ਕਾਲੀ ਨੇ ਇੱਧਰਲਾ ਪਾਸਾ, ਉਹਨੇ ਫਰੰਟ ਸੰਭਾਲ ਲਿਆ। ਤ੍ਰਿਸ਼ਨਾ ਦੇ ਤੀਰਾਂ ਦਾ ਮੁਕਾਬਲਾ ਉਹਨੇ ਹੀ ਰੋਕ ਲਿਆ, ਇੱਧਰੇ ਪਰੇ ਹੀ ਰੋਕ ਲੈਂਦੀ ਹੈ ਇਹਨਾਂ ਨੂੰ।
ਕਾਲੀ ਕੇ ਬਕਰ ਬਲੋਕਣ ਤੇ, ਸੋ ਉਠਿਓ ਮਨ ਮੈਂ ਭਰਮ ਜਿਉ ਜਮ ਜਾਨੋ।
ਕਾਲੀ ਕੇ ਬੱਕਰ ਬਲੋਕਨ ਤੇ, ਕਾਲੀ ਜਦੋਂ ਅੱਗੋਂ ਬੋਲੀ ਨਾ, ਜਵਾਬ ਦਿੱਤਾ, ਬੱਕਰ ਹੁੰਦਾ ਬੋਲਣਾ, ਬਲੋਕਨ ਹੁੰਦਾ ਜਦ ਉਹਦੀ ਵਿਚਾਰ ਕੀਤੀ ਉਹਨੇ ਵੀ ਇਹ ਕੀ ਆਵਾਜ਼ ਆਈ ਹੈ, ਬਸ ਜਦੇ ਭੈ ਪੈਦਾ ਹੋਈ।
ਉਠਿਓ ਮਨ ਮੈਂ ਭਰਮ ਜਿਉ ਜਮ ਜਾਨੋ।
ਐ ਸਮਝ ਲਓ ਵੀ ਮੇਰਾ ਜਮ ਆ ਗਿਆ, ਉਹਨੂੰ ਉਹਦੇ ਚ ਜਮ ਕਾਲ ਲੱਗਿਆ, ਆਪਣਾ ਕਾਲ ਦੇਖਿਆ ਬੋਲਾਂ ਦੇ ਵਿੱਚ ਵੀ ਇਹ ਤਾਂ ਮੇਰਾ ਹੀ ਕਾਲ ਹੈ। ਪਹਿਲਾਂ ਪਤਾ ਸੀ ਨਾ ਵੀ ਕੀ ਹੋ ਚੁੱਕਿਆ। ਜਦ ਆਦਮੀ ਦੇ ਬੜੇ ਬੜੇ ਸੂਰਮੇ ਮਰ ਜਾਂਦੇ ਨੇ, ਤਾਂ ਤਾਂ ਜਦੇ ਮਰ ਜਾਂਦਾ ਉਹ, ਚਾਹੇ ਰੋਹ ਪਾਉਣ ਨੂੰ ਆਉਂਦਾ ਜਾਂ ਜੰਗ 'ਚ ਕਹਿਣਾ ਤਾਂ ਉਹਨੇ ਹੈ ਉਹ। ਅੰਦਰਲੀ ਕੀ ਪੋਜੀਸ਼ਨ ਹੈ? ਅੰਦਰਲੀ ਪੋਜੀਸ਼ਨ ਹੈ ਭੈ ਭੀਤ ਅੰਦਰੋਂ। ਇਧਰੋਂ ਜਦ ਆਵਾਜ਼ ਇਹਨਾਂ ਨੇ ਕੱਢੀ ਹੈ, ਜੋ ਵੀ ਕੁਝ ਕਿਹਾ, ਉਹਦੇ ਨਾਲ ਉਹਨੂੰ ਕਿਹਾ ਵੀ ਇਹ ਕਾਲ ਹੈ ਮੇਰਾ। ਮੰਨ ਗਿਆ ਉੱਥੇ ਵੀ ਮੈਂ ਨਹੀਂ ਜਿੱਤ ਸਕਦਾ। ਪਤਾ ਤਾਂ ਥਾ ਹੀ ਵੀ ਜਿੱਤ ਨਹੀਂ ਸਕਦਾ, ਰੋਜ਼ ਸੁਣਦਾ ਸੀ ਚਰਚਾ। ਹਾਂਜੀ।
ਬਾਣ ਸਮੂਹ ਚਲਾਏ ਦੇ, ਕਿਲਕਾਰ ਉਠਿਓ ਜੋ ਪਰਲੇ ਘਨ ਮਾਨੋ। ਬਾਣ ਸਮੂਹ ਚਲਾਏ ਦੇ, ਕਿਲਕਾਰ ਉਠਿਓ ਜੋ ਪਰਲੇ ਘਨ ਮਾਨੋ।
ਬਾਣ ਸਮੂਹ ਚਲਾਏ ਦੇ, ਕਿਲਕਾਰ ਉਠਿਓ ਜੋ ਪ੍ਰਲੈ, ਸਾਰੇ ਹੀ ਤੀਰ ਇਕੱਠੇ ਹੀ ਚਲਾਤੇ ਉਹਨੇ, ਸਾਰੇ ਆਪਣੇ ਤੀਰ ਇੱਕੋ ਵਾਰ ਚਲਾ ਲਏ ਸਾਰੇ ਹੀ, ਵੀ ਚਲੋ ਕੋਈ ਤਾਂ ਲੱਗੂ ਏ।
ਘਨ
ਬਹੁਤੇ ਸਵਾਲ ਕਰਤੇ, ਪੱਤਾ ਖਾਲੀ ਉਹ ਕਰ ਲਿਆ ਉਹਨੇ। ਉਹਨੇ ਕਿਹਾ ਇੱਕੋ ਵਾਰ ਚਲਾ ਲਓ, ਕਾਲ ਦੇਖਿਆ ਨਾ ਮੂਹਰੇ ਵੀ ਇੱਕ ਤੀਰ ਨਹੀਂ ਕਰਨਾ ਮਾਰਨਾ, ਇਕੱਠੇ ਹੀ ਚਲਾਤੇ। ਐ ਸਮਝ ਲਓ ਤੀਰ ਚਲਾਏ, ਕਾਲ ਜਿਵੇਂ ਪਰਲੇ ਆ ਜਾਂਦੀ ਹੈ ਨਾ, ਪਰਲੇ ਪਰਲੋਂ ਲਿਆਤੀ ਤੀਰਾਂ ਦੀ। ਹਾਂਜੀ।
ਬੈਰਨ ਕੇ ਘਨ ਸੇ ਦਲ ਪੈਠ ਲਿਓ, ਕਰ ਮੈਂ ਧਨ ਸਾਇਕ ਐਸੇ।
ਬੈਰਨ ਕੇ ਘੰਤੇ ਦਲ ਪੈਠ ਲਿਓ ਕਰ ਮੈਂ ਤਨ ਸਾ ਇੱਕ ਐਸੇ। ਬੈਰੀਆਂ ਦੇ ਦਲ ਦੇ ਉੱਤੇ ਬੈਠ ਕੇ ਇੱਕ ਐਸਾ ਧਨਖ ਜਿਹਾ ਲਿਆ ਚੰਡੀ ਨੇ ਆਪਣੇ ਹੱਥ 'ਚ, ਉਹਨਾਂ ਦੇ ਉੱਤੇ ਸਵਾਰੀ ਕਰਨ ਵਾਸਤੇ। ਹਾਂਜੀ।
ਸਿਆਮ ਪਹਾੜ ਸੇ ਦੈਂਤ ਹਨੇ, ਤਮ ਜੈਸੇ ਹਰੇ ਰਵੀ ਕੀ ਕਿਰਨੇ ਸੇ।
ਐ ਸਮਝ ਲਓ ਕਾਲੇ ਰੰਗ ਦੇ ਜਿਵੇਂ ਪਹਾੜ ਹੁੰਦੇ ਨੇ ਨਾ, ਇਹੋ ਜਿਹੇ ਦੈਂਤ ਮਾਰ ਦਿੱਤੇ। ਸਿਆਮ ਰੰਗ, ਸਿਆਮ ਕਾਲਾ ਹੁੰਦਾ ਨਾ, ਸਿਆਮ ਸੇ
ਜੈਸੇ ਹਰੇ ਰਵੀ ਕੀ ਕਿਰਨੇ ਸੇ।
ਜਿਵੇਂ ਤਮ ਜਿਹੜੀ ਹੈ ਨਾ, ਹਨੇਰਾ ਸੂਰਜ ਦੀਆਂ ਕਿਰਨਾਂ ਨਾਲ ਹਰਿਆ ਜਾਂਦਾ ਨਾ, ਚਿੱਟਾ ਹੋ ਜਾਂਦਾ, ਐ ਚਿੱਟੇ ਕਰਤੇ। ਯਾਨੀ ਉਹਨਾਂ ਦੇ ਅੰਦਰਲੀ ਕਾਲਖ ਐ ਮਟਾਤੀ, ਅੰਦਰੋਂ ਜੋ ਹਨੇਰਾ ਸੀ ਐ ਦੂਰ ਕਰਤਾ, ਗਿਆਨ ਉਹਨਾਂ ਦੀ ਅਗਿਆਨਤਾ ਐ ਦੂਰ ਕਰਤੀ, ਜਿਵੇਂ ਬਾਹਰ ਸੂਰਜ ਚੜ੍ਹਦਾ ਹਨੇਰਾ ਦੂਰ ਹੋ ਜਾਂਦਾ।
ਤਮ ਜੈਸੇ ਹਰੇ।
ਕਹਿਣ ਦਾ ਮਤਲਬ ਇਹ ਹੈ, ਜਿਹੜਾ ਰਾਖਸ਼ ਹੈ ਉਹ ਸਰੀਰ ਕਰਕੇ ਨਹੀਂ ਹੈ, ਸਰੀਰ ਕਰਕੇ ਕਾਲੇ ਨਹੀਂ ਹਨ, ਉਹ ਆਤਮਾ ਕਰਕੇ ਕਾਲੇ ਨੇ। ਉਹਨਾਂ ਦੇ ਅੰਦਰ ਹਨੇਰਾ ਹੈ, ਉਹ ਹਨੇਰੇ ਕਾਲੇ ਦੀ ਗੱਲ ਹੈ, ਬਾਹਰ ਰੰਗ ਕਾਲਾ ਨਹੀਂ ਹੈ ਉਹਨਾਂ ਦਾ।